ਆਹ ਦੇਖੋ ਯਾਰ, ਮੂਨਕ ਤੋਂ ਜਾਖਲ ਰੋਡ ਤੇ ਆਹ ਪਿਆ ਐਕਸੀਡੈਂਟ ਹੋਇਆ ਯਾਰ। ਅੱਜ ਯਾਰ ਜਾਖਲ ਤੋਂ ਬਾਹਰ ਨਿਕਲੇ ਸੀ, ਹਨੇਰੀ ਆ ਗਈ, ਮੀਂਹ ਵਾਲਾ ਮਾਹੌਲ ਬਣ ਗਿਆ ਜਮਾਂ। ਕਾਲੀ ਘਾਟ ਚੜ੍ਹ ਕੇ ਆ ਰਹੀ ਹੈ ਇੱਧਰੋਂ, ਆਹ ਦੇਖੋ ਮੀਂਹ ਵਾਲਾ ਮਾਹੌਲ ਹੋਇਆ ਪਿਆ। ਤੇ ਹੁਣ ਚੱਕ ਲਈ ਮੈਂ ਪੌੜੀ, ਅਸੀਂ ਮੱਛਰਦਾਨੀ ਸੈੱਟ ਕਰਦੇ ਆਂ। ਇੱਧਰ ਸਾਡੇ ਰਿਕੂ ਹੋਰਾਂ ਦੇ ਗੁਆਂਢੀਆਂ ਦੇ ਜਾਮਣਾਂ ਤੋੜਨ ਲੱਗ ਰਹੇ ਨੇ ਜਵਾਕ। ਆ ਦੇਖੋ, ਉਹ ਚੜ੍ਹ ਰਿਹਾ ਕੰਧ ਦੇ ਉੱਤੇ। ਇਹ ਹੈਗਾ ਸਾਡਾ ਪੰਮੀ ਸਿੰਘ।
ਹਾਂ, ਵੱਡੇ ਹੀਟਰ ਤੂੰ ਨਾ ਇਹ।
ਆਹ ਦੇਖੋ ਵੀ ਬੰਦੇ ਦੇ ਬੁੱਲ ਨੂੰ ਕੀ ਹੋ ਰਿਹਾ।
ਏਡਾ ਬੁੱਲ ਕੀ।
ਆਹ ਓਏ, ਕੀ ਹੋ ਗਿਆ ਓਏ? ਬਸ ਕੱਲਾ ਹੀ ਰਹਿ ਗਿਆ, ਬਾਕੀ ਸਾਰਿਆਂ ਨੇ ਜੀਰੀ ਲਾਤੀ, ਕੱਲਾ ਸੱਤੂ ਹੀ ਰਹਿ ਰਿਹਾ ਹੁਣ। ਹੈਂ? ਦੇਖਿਆ ਕਿਸੇ ਨੇ ਐਵੇਂ ਦਾ ਕੱਦੂ ਕਰਦਾ? ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਇੱਕ ਨਵੇਂ ਦਿਨ ਦੇ ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਬਹੁਤ ਦਿਨਾਂ ਬਾਅਦ ਬਲੌਗ ਬਣਾਇਆ ਅੱਜ, ਕਿਉਂਕਿ ਬਹੁਤ ਦਿਨ ਬਿਜੀ ਸੀ ਮੈਂ। ਤੇ ਹੁਣ ਜਾ ਰਹੇ ਹਾਂ ਆਪਾਂ ਪਿੰਡ ਸਵੇਰੇ ਸਵੇਰੇ, ਕਿਉਂਕਿ ਮੇਰੇ ਭਾਂਜੇ ਵਾਲੀ ਲੱਗ ਗਈ ਵੈਨ ਸਕੂਲ ਵਾਲੀ, ਤੇ ਉਹ ਮਾਸੀ ਕਹਿੰਦੀ ਛੱਡ ਕੇ ਆ ਉਹਨੂੰ। ਤੇ ਆਪਾਂ ਸਾਈਕਲ ਤੇ ਜਾ ਰਹੇ ਹਾਂ ਸਵੇਰੇ ਸਵੇਰੇ ਪਿੰਡ ਨੂੰ, ਤੇ ਉਹਨੂੰ ਛੱਡ ਕੇ ਆਵਾਂਗੇ ਬੱਲਰੇ। ਇੱਧਰ ਸਾਡੇ ਜੀਰੀਆਂ ਯਾਰ ਸਾਰੀਆਂ ਲੱਗ ਗਈਆਂ A to Z। ਆ ਇੱਧਰ ਸਾਡੇ ਪਿੰਡ ਵਾਲੇ ਸੰਤੇ ਰਾਹੀਂ ਜੀਰੀ 'ਚ ਪਾਣੀ ਹੀ ਨਹੀਂ ਗਿਆ, ਦੇਖੋ। ਇਹ ਕਾਹਤੋਂ ਲੇਟ ਹੋ ਗਿਆ? ਵੈਨ ਖਰਾਬ ਹੋ ਗਈ ਤੇਰੀ ਬਾਈ? ਦੱਸੋ। ਦੱਸ, ਟਾਈਮ ਤੇ ਨਹੀਂ ਉੱਠਿਆ ਹੈਗਾ।
ਆਈ ਨਹੀਂ, ਵੈਨ ਨਹੀਂ ਅਸੀਂ ਕਦੇ ਲੰਘਣ ਦਿੱਤੀ।
ਹਾਂ।
ਇਹ ਤਾਂ ਸੁੱਤੇ ਪਏ ਨੂੰ ਠੋਕਦਾ ਅੱਡੇ ਤੇ।
ਅੱਛਾ।
ਵੈਨ ਆਈ ਹੀ ਨਹੀਂ ਅੱਜ।
ਵੀ ਖਰਾਬ ਹੋ ਗਈ, ਅੱਗ ਲੱਗ ਗਈ।
ਖਰਾਬ ਦੀ ਵੈਨ ਹੈ।
ਲੈ ਵੀ ਇਹ ਮੋਟਰਸਾਈਕਲ ਤੇ ਛੱਡ ਕੇ ਆਵਾਂਗੇ ਆਪਾਂ ਮਨਿੰਦਰ ਨੂੰ। ਤੇ ਹਜੇ ਉਹ ਪੈਰੀਂ ਹੱਥ ਲਾਉਣ ਲੱਗ ਰਿਹਾ ਅੰਦਰ। ਆ ਜਾ, ਆ ਜਾ, ਭੱਜਾ ਭੱਜਾ ਮਨਿੰਦਰ, ਭਾਗਾ ਭਾਗਾ। ਹੋ ਜਾਊਗਾ ਸਟਾਰਟ ਇਹ? ਹੁੰਦਾ ਨਹੀਂ, ਬਹਿ ਜਾ। ਆ ਬੰਦੇ ਨੂੰ ਛੱਡ ਕੇ ਆਵਾਂਗੇ ਬਈ ਆਪਾਂ। ਕਿਉਂ ਮਨਿੰਦਰ? ਹੈਂ? ਚੱਕ ਵੀ ਮਨਿੰਦਰ ਨੂੰ ਛੱਡ ਕੇ ਆਪਾਂ ਬੱਸ ਅੱਡੇ ਬੱਲਰੇ, ਇੱਥੇ ਆਊਗੀ ਇਹਦੀ ਵੈਨ 10 ਕੁ ਮਿੰਟਾਂ ਤੱਕ। ਹੁਣ ਚੱਲਦੇ ਆਂ ਵਾਪਸ ਆਪਾਂ ਘਰੇ।
A few moments later.
ਹੈਂ?
ਵੀ ਕਿਤੇ ਸੁੱਟ ਨਾ ਜਾਵੇ।
ਤੇ ਕੱਲ੍ਹ ਵੀ ਹੈਗਾ ਕਿ ਜਦੋਂ ਅਸੀਂ ਕੱਲ੍ਹ ਗੁਰਦੁਆਰੇ ਗਏ ਸੀ। ਦੇਗ ਤਾਂ ਮੈਂ ਕੱਲ੍ਹ ਵੀ ਸਾਨੂੰ ਦਿੱਤੀ ਸੀ ਜਦੋਂ ਅਸੀਂ ਗਏ ਤੇ।
ਸੰਗਰਾਂਦ ਆਈ ਪਈ।
ਫਿਰਦੇ ਆ ਵੀ ਤਾਂ ਸਾਡੀ ਤਾਂ ਸਕੂਲ ਕਾਹਤੋਂ ਨਹੀਂ ਗਈ ਤੂੰ ਅੱਜ? ਕਾਹਤੋਂ ਨਹੀਂ ਗਈ?
ਮੇਰੀ ਨਾ ਬਣਾ ਲਈ ਵੇ ਮੂੰਹ ਦੀ, ਮੇਰਾ ਸਿਰ ਨੰਗਾ।
ਹੈ ਤਾਂ ਅੱਜ ਕਾਹਤੋਂ ਨਹੀਂ ਗਈ ਸਕੂਲ?
ਕਹਿੰਦੇ ਅੱਜ ਵੈਨ ਖਰਾਬ ਹੋ ਰਹੀ ਹੈ ਸਾਡੀ।
ਫਿਰ ਮਨਿੰਦਰ ਤਾਂ ਵਗ ਗਿਆ, ਇਹ ਕਹਿੰਦੀ। ਦੰਦ ਦੇਖੀਂ, ਦੰਦ ਦਿਖਾਈਂ, ਐ ਕਰੀ।
ਇਹ ਤਾਂ ਸੁੱਤੀ ਪਈ।
ਐ ਕਰੀ।
ਉਹ ਚੱਕਦੀ ਹੁੰਦੀ ਐ ਨਾ ਮੈਂ ਛੀੜ ਤੇ।
ਆ ਕਿਵੇਂ ਹੋ ਰਿਹਾ, ਦੰਦ ਤੇਰੇ ਖਰਾਬ ਹੋ ਗਏ ਜਮੀ।
ਕਦੇ ਕਦੇ ਤਾਂ ਜਦੋਂ ਮੈਂ ਲਾਉਂਦੀ ਆ ਨਾ, ਐ ਪਈ ਹੁੰਦੀ ਆ।
ਤੂੰ ਹੱਸ ਕੇ ਦਿਖਾ ਦੇ, ਤੂੰ ਹੱਸ ਦੇ, ਹੱਸ ਦੇ। ਲੈ ਵੀ ਚੱਲਦੇ ਆਂ ਆਪਾਂ ਚਾਹ ਚੂਹ ਪੀ ਕੇ ਹੁਣ ਘਰ ਨੂੰ, ਕਿਉਂਕਿ ਕੰਮ ਸਾਰੇ ਪਏ ਨੇ ਮੇਰੇ।
ਕਿਉਂਕਿ ਸਾਰੇ ਕੰਮ ਛੱਡ ਕੇ ਆਇਆ ਸੀ ਮੈਂ, ਮੈਂ ਕਿਹਾ ਚੱਲ ਛੱਡ ਕੇ ਇਹਨੂੰ ਫਿਰ ਵਾਪਸ ਜਾ ਕੇ ਕਰਾਂਗੇ, ਫਿਰ ਵੀ ਲੇਟ ਹੋ ਗਿਆ ਮੈਂ। ਲੋ ਵੀ ਤੇ ਪਿੰਡੋਂ ਆ ਗਏ ਸੀ ਆਪਾਂ ਵਾਪਸ ਘਰੇ, ਤੇ ਹੁਣ ਵੜਦੇ ਆ ਆਪਾਂ ਚਰੀ, ਕਿਉਂਕਿ ਲੇਟ ਹੋ ਗਿਆ ਥੋੜਾ ਜਿਹਾ ਮੈਂ ਨਾ। ਫਿਰ ਮੈਸਾਂ ਮੂਸਾਂ ਵੀ ਨਮਾਉਣੀਆਂ ਨੇ, ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਸਵੇਰੇ ਸਵੇਰੇ ਅੱਜ। ਕੱਲ ਮੀਂਹ ਵਾਲਾ ਮੌਸਮ ਸੀ, ਮੀਂਹ ਨਹੀਂ ਪਿਆ ਹੈਗਾ, ਐਂ ਲੰਘ ਗਿਆ। ਤੇ ਸਵੇਰੇ ਸਵੇਰੇ ਅੱਜ ਜਮਾ ਗਰਮੀ ਕਰਤੀ, ਹੁਮਸ ਵਾਲੀ ਗਰਮੀ ਹੈ। ਤੇ ਆਜੋ ਚਰੀ ਵੱਢਦੇ ਆ ਜਾ ਕੇ। ਲਓ ਵੀ ਚਰੀ ਆਪਾਂ ਨੇ ਵੱਢਤੀ ਆ, ਉਹ ਸਿਰੇ ਤੱਕ ਇੱਕ ਭਰੀ ਬਣੂਗੀ। ਇਹਨੂੰ ਚੱਕ ਕੇ ਡੇਗਦੇ ਆ ਮਸ਼ੀਨ ਲਵੇ ਹੁਣ।
4 ਵਜੇ।
ਮਿੰਟ 'ਚ ਹੀ ਮੁੱਚ ਜਾਂਦੇ ਨੇ, ਚਰੀ ਨਾਲੇ ਮੁੱਚਦੇ ਨੇ ਹਨਾ, ਚਰੀ ਨਾਲੇ ਮੁੱਚਦੇ ਨੇ ਇਹ। ਲਓ ਵੀ ਕੱਖ ਕੁੱਖ ਕੁੱਟ ਕੇ ਤੇ ਹੁਣ ਆਪਾਂ ਨਵਾਉਂਦੇ ਆ ਮੱਝਾਂ। ਵੈਸੇ ਅੱਜ ਠੰਡ ਵੀ ਹੈ ਸਵੇਰੇ ਸਵੇਰੇ, ਪਰ ਇਹਨਾਂ ਨੂੰ ਤਾਂ ਗਰਮੀ ਲੱਗਦੀ ਹੈ ਲੱਗਦੀ ਹੈ, ਕਿਉਂਕਿ ਕੱਲ ਦੀਆਂ ਸ਼ਾਮ ਦੀਆਂ ਨਵਾਈਆਂ ਹੋਈਆਂ ਨੇ ਇਹ। ਪਾਣੀ ਘੱਟ ਹੈ ਮਾਂ। ਹਾਂ। ਲੋ ਵੀ ਕੰਮ ਕੁੰਮ ਨਿਬੇੜ ਕੇ ਤੇ ਉਸ ਤੋਂ ਬਾਅਦ ਆਪਾਂ ਨਹਾ ਲਏ, ਨਹਾ ਕੇ ਹੁਣ ਖਾ ਰਹੇ ਹਾਂ ਆਪਾਂ ਰੋਟੀ ਸਵੇਰ ਵਾਲੀ, ਕਿਉਂਕਿ ਰੋਟੀ ਖਾਣ ਤੋਂ ਬਾਅਦ ਇੱਕ ਕੰਮ ਜਾਣਾ ਮੈਂ, ਉੱਥੇ ਜਾ ਕੇ ਆਉਣਾ। ਲਓ ਵੀ ਰੋਟੀ ਰਾਟੀ ਖਾ ਕੇ ਹੋ ਕੇ ਵਿਹਲੇ, ਹੁਣ ਚੱਲੇ ਹਾਂ ਆਪਾਂ ਜਾਖਲ। ਇੱਕ ਤਾਂ ਕੰਮ ਭੈਣ ਕੋਲ ਫੜਾ ਕੇ ਆਵਾਂਗੇ ਸਬਜ਼ੀ, ਤੇ ਇੱਕ ਮੈਨੂੰ ਹੋਰ ਕੰਮ ਹੈ, ਉਹ ਵੀ ਜਾ ਕੇ ਆਉਂਗਾ ਮੈਂ। ਗਰਮੀ ਬਹੁਤ ਹੋ ਰਹੀ ਹੈ ਯਾਰ, 10-11 ਵਜੇ ਦਾ ਟਾਈਮ ਹੋ ਗਿਆ, 10 ਕੁ ਵਜੇ ਹੋਣੇ, ਬਹੁਤ ਜ਼ਿਆਦਾ ਗਰਮੀ ਹੈ, ਹੁਮਸ ਵਾਲੀ ਗਰਮੀ। ਆਜੋ ਚੱਲਦੇ ਆ ਜਾਖਲ। ਆਹ ਦੇਖੋ ਯਾਰ, ਮੂਨਕ ਤੋਂ ਜਾਖਲ ਰੋਡ ਤੇ ਆਹ ਪਿਆ ਐਕਸੀਡੈਂਟ ਹੋਇਆ ਯਾਰ। ਇੰਨੀ ਸਪੀਡ ਤੇ ਨਾ ਚਲਾਇਆ ਕਰੋ, ਖਤਮ ਕਰੀਆਂ ਪਈਆਂ ਨੇ ਗੱਡੀਆਂ।
A few moments later.
ਹਾਂਜੀ ਯਾਰ, ਜਾਖਲ ਤੋਂ ਬਾਹਰ ਨਿਕਲੇ ਸੀ, ਹਨੇਰੀ ਆ ਗਈ, ਮੀਂਹ ਵਾਲਾ ਮਾਹੌਲ ਬਣ ਗਿਆ ਜਮਾ, ਅੱਖਾਂ 'ਚ ਰੇਤਾ ਪੈਂਦਾ। ਆਹ ਦੇਖੋ ਬੱਦਲ ਆ ਗਿਆ, ਮੈਨੂੰ ਲੱਗਦਾ ਰਸਤੇ 'ਚ ਘੇਰੂਗਾ ਮੈਨੂੰ। ਮੇਰੀ ਸਲਾਹ ਹੋਰ ਸੀ, ਪਰ ਮੈਂ ਉਹ ਕੰਮ ਵਿੱਚ ਵਿਚਾਲੇ ਛੱਡ ਕੇ ਘਰੇ ਵਾਪਸ ਜਾਂਦਾ, ਕਿਉਂਕਿ ਰਸਤੇ 'ਚ ਘੇਰ ਦੂ ਇਹ। ਨੇਰੀ ਨੇਰੀ। ਮੌਸਮ ਦੇਖੋ ਕਿਵੇਂ ਦਾ ਹੋ ਗਿਆ। ਜਦੋਂ ਮੈਂ ਆਇਆ ਸੀ ਉਦੋਂ ਠੀਕ ਜਿਹਾ ਸੀ, ਹੁਣ ਤਾਂ ਜਮਾਂ ਹੀ ਕਾਲੀ ਘਾਟ ਚੜ ਕੇ ਆ ਰਹੀ ਹੈ ਇੱਧਰੋਂ। ਆ ਦੇਖੋ ਮੀਂਹ ਵਾਲਾ ਮਾਹੌਲ ਹੋਇਆ ਪਿਆ, ਤੇ ਮੈਂ ਤਾਂ ਆਪਦਾ ਕੰਮ ਵਿੱਚ ਹੀ ਛੱਡਿਆ ਆ, ਮੈਂ ਫੇਰ ਦੇਖਾਂਗੇ, ਕਿਉਂਕਿ ਰਸਤੇ 'ਚ ਜੇ ਮੀਂਹ ਆ ਗਿਆ ਫੇਰ ਪਤਾ ਨਹੀਂ ਕੀ ਬਣ ਜੇ ਹਨਾ। ਛੇਤੀ ਛੇਤੀ ਘਰ ਚੱਲਦਾ ਮੈਂ। ਲੋ ਵੀ ਜਾਖਲ ਤੋਂ ਆਪਾਂ ਘਰੇ ਆ ਗਏ ਸੀ। ਸਾਡੇ ਪਿੰਡ ਮੀਂਹ ਬਹੁਤ ਜ਼ਿਆਦਾ ਪੈ ਗਿਆ, ਪਰ ਰਸਤੇ 'ਚ ਹੈ ਨਹੀਂ ਸੀ, ਹਨੇਰੀ ਹਨੇਰੀ ਸੀ। ਤੇ ਹੁਣ ਚੱਕ ਲਈ ਮੈਂ ਪੌੜੀ, ਅਸੀਂ ਮੱਛਰਦਾਨੀ ਸੈੱਟ ਕਰਦੇ ਹਾਂ ਮੈਸਾਂ ਵਾਸਤੇ।
ਲੈ ਆ ਜਾ ਮੀਂਹ, ਆ ਫੜ। ਮੱਛਰਦਾਨੀ ਲਾ ਦਿੰਦੇ ਕਿਉਂਕਿ ਮੀਂਹ ਕਰਕੇ ਮੱਛਰ ਜ਼ਿਆਦਾ ਹੋਊਗਾ। ਤੇ ਪਹਿਲਾਂ ਇਹਨੂੰ ਉਹ ਉੱਥੋਂ ਤੱਕ ਸਿਰੇ ਤੱਕ ਮੰਮੀ ਕਹਿੰਦੀ ਮਿਣਾਂਗੇ, ਮਿਣ ਕੇ ਫਿਰ ਮੱਛਰਦਾਨੀ ਉਹ ਹਿਸਾਬ ਨਾਲ ਸੈੱਟ ਕਰਾਂਗੇ। ਇੰਨੀ ਲੰਬੀ ਹੋਊਗੀ ਥੱਲੇ ਤੱਕ?
ਲਾਈ ਥੱਲੇ ਕਰ ਕਰ ਥੱਲੇ ਤੇ ਜਿਹੜੀ ਇੱਟਾਂ ਟੇਕਾ ਕਰਨਾ, ਵੱਡੀ ਰੱਖਾ, ਵੱਡੀ ਰੱਖਾ, ਉਹ ਹੋਰ ਕਰ ਲਗਾ।
ਦੇਖ। ਹੋਰ। ਦੇਖ।
ਐ ਵਧਾ ਕੇ ਤੇਰੇ ਕਣੀ ਲੈ ਜਾ ਰੱਸੀ।
ਹਾਂ ਬਸ ਫਿਰ ਉਰੇ ਤੱਕ ਆ ਜੂ, ਚੱਕ। ਇਹ ਐਨੀ ਵੱਢ ਲੈ ਬਸ।
ਨਾ ਨਾ, ਇੰਨੀ ਤਾਂ ਜ਼ਿਆਦੇ ਆ।
ਐਨੀ ਕੁ ਰੱਖ ਲੈ ਫਿਰ।
ਹਾਂ।
ਲੈ ਮੱਛਰਦਾਨੀ ਵੀ ਅਸੀਂ ਨੇ ਕੱਢ ਲਈਆਂ, ਦੋ ਬੰਡਲ ਜੇ ਨੇ, ਇੱਕ ਆਹ ਪਈ ਹੈ, ਇਹ ਨਵੀਂ ਹੈ, ਮੈਨੂੰ ਲੱਗਦਾ ਆਹ ਪੁਰਾਣੀ ਹੈ ਨਾ।
ਮੈਨੂੰ ਤਾਂ ਆਪ ਨਹੀਂ ਲੱਗਦਾ।
ਇਹ ਪੁਰਾਣੀ ਹੈ ਤੇ ਆਹ ਨਵੀਂ ਹੈ। ਇਹਨਾਂ ਦੋਨਾਂ ਨੂੰ ਕਰਕੇ ਮੇਲ ਜੋੜ ਜਾੜ ਕੇ ਫਿਰ ਲਾਵਾਂਗੇ ਉੱਧਰ। ਪਹਿਲਾਂ ਕਿਹੜੀ ਲਾਈ ਦੀ?
ਉਹ ਇਹਨਾਂ ਹੀ ਬਾਤ ਫੁੱਟ ਗਈ ਇਹਦਾ ਬਾਤ।
ਲੈ ਵੀ ਇੱਧਰ ਮੱਛਰਦਾਨੀ ਸਿਉਣ ਲੱਗ ਰਹੀ ਹੈ ਮੇਰੇ ਵਾਲੀ ਮਾਂ, ਤੇ ਸਿਉਂ ਸੂ ਕੇ ਫਿਰ ਸ਼ਾਮ ਨੂੰ ਲਾਵਾਂਗੇ ਅਸੀਂ। ਤੇ ਕੱਟ ਕੁੱਟ ਲਈ ਸੀ ਪਹਿਲਾਂ ਇਹ, ਕਿਉਂਕਿ ਮੱਛਰ ਬਹੁਤ ਜ਼ਿਆਦਾ ਹੋ ਰਿਹਾ ਕਿ ਨਹੀਂ ਮਾਂ?
ਹੂੰ।
ਲੈ ਵੀ ਕਹਿੰਦੇ ਦੁਬਾਰੇ ਫੇਰ ਟਾਈਮ ਹੋ ਗਿਆ ਸ਼ਾਮ ਵਾਲਾ ਮੈਸਾਂ ਨਵਾਉਣ ਦਾ। ਫਿਰ ਸਾਡੀ ਮੋਟਰ ਦੇਖ ਰਿਹਾ ਕਿੰਨਾ ਕਿੰਨਾ ਗਾਰਾ ਮਾਰਦੀ ਹੈ ਯਾਰ, ਆਪੇ ਸਾਫ਼ ਹੋ ਜਾਂਦਾ ਇਹ। ਲੈ ਆਹ ਦੇਖੋ, ਪਾਣੀ ਬਦਲ ਹੋ ਜਾਂਦਾ।
ਹਾਂ, ਮਾਰਦੀ ਰਹਿ ਥਾਂ ਤੋਂ ਐ, ਫਿਰ ਆਪੀ ਨਿੱਤਰ ਜੂਗਾ।
ਲੈ ਮੱਝਾਂ ਮੁੱਝਾਂ ਨਵਾ ਕੇ ਹੁਣ ਮੈਂ ਗਵਾਂਢੀਆਂ ਨੂੰ ਚੱਕ ਕੇ ਲੈ ਕੇ ਆਉਣਾ ਹਲੀ। ਅਸੀਂ ਜਵਾਰ ਬੀਜਾਂਗੇ ਚਰੀ ਵਾਲੀ ਪਾਸੇ, 1-2 ਫੁੱਟ ਜੇ ਕੱਢਣੇ ਨੇ। ਤੇ ਪਹਿਲਾਂ ਹਲੀ ਚੱਕ ਕੇ ਲੈ ਕੇ ਆਉਣਾ ਮੈਂ ਗਵਾਂਢੀਆਂ ਤੋਂ, ਰਿਕੂ ਫੌਜੀ ਹੋਰ ਕੋ ਸਾਡੇ ਤੋਂ। ਮੌਸਮ ਯਾਰ ਉਹੀ ਗੱਲ, ਦੁਬਾਰੇ ਫਿਰ ਗਰਮੀ ਕਰ ਲਈ। ਸਵੇਰੇ ਸਵੇਰੇ ਮੀਂਹ ਵਧੀਆ ਪੈ ਗਿਆ, ਪਰ ਹੁਣ ਫੇਰ ਗਰਮੀ ਹੋ ਗਈ ਉਹੀ। ਇੱਧਰ ਸਾਡੇ ਰਿਕੂ ਹੋਰਾਂ ਦੇ ਗਵਾਂਢੀਆਂ ਦੇ ਜਾਮਣਾ ਤੋੜਨ ਲੱਗ ਰਹੇ ਜਵਾਕ ਆ, ਦੇਖੋ ਉਹ ਚੜ ਰਿਹਾ ਕੰਧ ਦੇ ਉੱਤੇ। ਇੱਥੇ ਲੱਗ ਰਹੀਆਂ ਜਾਮਣਾ ਓਏ। ਅੱਛਾ,
ਉਹਦੇ।
ਓ ਦੇਖੋ ਬੱਚੇ ਕਿੰਨੀਆਂ ਇਕੱਠੀਆਂ ਕਰ, ਲਿਫਾਫਾ ਭਰ ਕੇ ਹੈ। ਅੱਛਾ, ਇਹ ਹੈਗਾ ਸਾਡਾ ਪੰਮੀ ਸਿੰਘ। ਇਹ ਚੱਪਲਾਂ ਦੇਖ ਰੰਗ ਬਰੰਗੀਆਂ ਬਾਈ। ਲੈ ਵੀ ਹਲੀ ਆਪਾਂ ਚੱਕ ਲਿਆ ਏ ਤੇ ਵਾਪਸ ਪਹੁੰਚ ਗਏ ਆ ਆਪਾਂ ਘਰੇ। ਤੇ ਹੁਣ ਕੱਢਾਂਗੇ ਖੁੱਡ। ਤੇਰੀ ਵਿੱਚੇ ਫਸ ਗਈ ਤੀ ਇਹਦੇ। ਲੋ ਜੀ, ਆਪਾਂ ਆ ਗਏ ਦੁਬਾਰੇ ਚਰੀ ਵਾਲੇ ਵਾਢੇ 'ਚ, ਚਰੀ ਵੱਢਦੇ ਆ ਮੱਝਾਂ ਲਈ। ਤੇ ਮੌਸਮ ਜਮਾ ਠੰਡਾ ਹੋ ਗਿਆ, ਹਵਾ ਚੱਲ ਰਹੀ ਆ, ਦੇਖੋ ਮੀਂਹ ਵਾਲਾ ਮਾਹੌਲ ਜਿਹਾ ਹੋ ਗਿਆ। ਪਹਿਲਾਂ ਹੈਗੀ ਸੀ ਗਰਮੀ ਤੇ ਹੁਣ ਮਾੜੀ ਠੰਡ ਜਿਹੀ ਹੋਣ ਲੱਗ ਗਈ ਨਾ, ਹਵਾ ਚੱਲ ਗਈ। ਤੇ ਪਹਿਲਾਂ ਪਹਿਲਾਂ ਆਪਾਂ ਚਰੀ ਵੱਢ ਲਈਏ ਹੁਣ।
ਲੋ ਵੀ ਚਰੀ ਵੱਢ ਲਈ ਆਪਾਂ ਨੇ ਤੇ ਹੁਣ ਦੇਖਦੇ ਇਹਨੂੰ ਮਸ਼ੀਨ ਕੋਲ। ਗਰਮੀ ਆ ਗਈ ਯਾਰ, ਦੋ ਥੱਬੇ ਵੱਢੇ ਨੇ ਹਨਾ। ਬਾਕੀ ਹੁਣ ਤਾਂ ਅੱਗੇ ਅੱਗੇ ਇੱਥੇ ਮੱਛਰ ਵੀ ਹੁੰਦਾ ਜਾਊਗਾ ਹਨਾ, ਪਰ ਹਜੇ ਤੱਕ ਘੱਟ ਹੈ ਮੱਛਰ, ਸੌਖੀ ਵੱਢੀ ਜਾਂਦੀ ਹੈ। ਆਹ ਦੇਖ ਵੀ ਬੰਦੇ ਦੇ ਬੁੱਲ ਨੂੰ ਕੀ ਹੋ ਰਿਹਾ।
ਟੇਢਾ ਬੁੱਲ ਕੀ ਫੋਟੋ।
ਆਹਾ ਓਏ, ਕੀ ਹੋ ਗਿਆ ਓਏ, ਕੀ ਹੋ ਗਿਆ ਹੈ, ਕੀ ਹੋ ਗਿਆ ਬੁੱਲ ਨੂੰ?
ਕਾਹਨੂੰ ਖੋਚਾਂ ਪੂਰੀ ਫੋਟੋ ਆ ਬਾਈ।
ਬੋਲ ਕੇ ਹੀ ਦੱਸਦਾ ਮੈਨੂੰ ਇਧਰ।
ਬੋਲਦਾ ਨਹੀਂਗਾ ਹੈ ਓਏ। ਇੱਧਰ ਦੇਖ ਕੀ ਹੋ ਗਿਆ ਬੁੱਲ ਨੂੰ।
ਆ ਚਿਚੜੀ ਲੱਗ ਰਹੀ ਹੈ ਯਾਰ, ਚਿਚੜੀ ਲੱਗ ਰਹੀ।
A few moments later.
ਕੰਮਕਾਰ ਕਰਕੇ ਮੈਂ ਘਰੋਂ ਆ ਗਿਆ ਤੇ ਸੱਤੂ ਨੇ ਕੱਦੂ ਕਰਤਾ। ਕਹਿੰਦਾ ਸੱਤੂ ਹੋ ਗਿਆ ਕੰਪਲੀਟ?
ਹਾਂ ਹਾਂ।
ਰਾਤ ਬਰਾਤੇ ਲੱਗੀ ਰਹਿੰਦਾ ਇਹ, ਦਿਨ ਦਿਨ ਰਾਤ ਦਾ ਕੋਈ ਫਰਕ ਨਹੀਂ ਦੇਖਦਾ ਹੈਗਾ। ਆ ਕੱਦੂ ਕਰਕੇ ਨਿਕਲਿਆ, ਦੇਖ ਟਰੈਕਟਰ ਲਿਬੜਿਆ ਪਿਆ ਸਾਰਾ। ਕਿਉਂ ਹੋਰ ਗੱਲਬਾਤ ਕੋਈ ਕੱਦੂ ਹੋਰ ਨਵੀਂ ਤਾਜ਼ੀ
ਵਧੀਆ ਵਧੀਆ, ਹੋਰ ਸਾਰੀ ਠੀਕ ਆ।
ਓਕੇ ਹੈ ਨਾ? ਕਦੋਂ ਲਾਏਗਾ ਜੀਰੀ?
ਇਹ ਕੱਲ ਨੂੰ ਹਾਂ।
ਕੱਲ ਨੂੰ ਲਾ ਦੇਗਾ ਬਸ, ਕੱਲਾ ਹੀ ਰਹਿ ਗਿਆ, ਬਾਕੀ ਸਾਰਿਆਂ ਨੇ ਜੀਰੀ ਲਾਤੀ, ਕੱਲਾ ਸੱਤੂ ਹੀ ਰਹਿ ਰਿਹਾ ਹੁਣ ਹੈ।
ਮੇਰੇ ਕੋਲ ਆਪ ਜਾ ਵੀ ਪਿਆ।
ਆਹ ਇੱਕ ਆ ਕਹਿੰਦਾ ਆ ਰਹਿ ਗਿਆ ਮਾੜਾ ਜਿਹਾ, ਇੱਕ ਬਸ ਦੋ, ਇੱਕ ਦੋ ਹੀ ਰਹਿ ਗਏ ਇਹ ਮੇਨ ਹਨਾ।
ਹਾਂ
ਲੈ ਵੀ ਸੱਤੂ ਆ ਟਰੈਕਟਰ ਤੇ ਬਹਿ ਗਿਆ ਆਪਾਂ, ਕਹਿੰਦਾ ਇੱਕ ਦੋ ਕੈਰੀਆਂ ਨੇ ਉਹਦੇ ਵਾਲੀਆਂ ਪੌਦ ਵਾਲੀਆਂ, ਕਹਿੰਦਾ ਉਹ ਕਰਕੇ ਆਣਾ ਕੱਦੂ ਇਹਨਾਂ ਦਾ। ਤੇ ਹੁਣ ਚੱਲਦੇ ਆਪਾਂ ਇਹਦੇ ਨਾਲ ਹੀ ਜਿਹੜੇ ਖੇਤ ਹੈ। ਚੱਲ ਤੂੰ ਕੰਡੇ ਤੇ ਅੱਜ ਤੜਕੀ ਤੜਕੀ ਦਾ ਆਏ ਹੈ।
ਹਾਂ ਹਾਂ। ਹੁਣ ਤੱਕ ਨਹੀਂ ਹੈਗਾ ਲਾਲੇ ਹੱਥ ਨੂੰ।
ਆਹ ਤੜਕੀ ਦਾ ਕਹਿੰਦਾ ਮੈਂ, ਤੜਕੀ ਦਾ ਕੰਡੇ ਤੇ ਹੈ। ਇਹ ਵੀ ਕਹਿੰਦੇ ਬਾੜ ਦਾ ਬਾਣ ਤੇ ਸੱਤੂ ਨੇ ਟਰੈਕਟਰ ਮੇਰੇ ਵੀਰੋ ਸੁੱਕੇ ਜੀ ਵੜਦਾ, ਕਹਿੰਦਾ ਸੁੱਕੇ ਜੀ ਕੱਦੂ ਕਰੂੰਗਾ ਮੈਂ, ਕਹਿੰਦਾ ਸੁੱਕੇ ਜੀ ਕੱਦੂ ਕਰ ਦੂੰਗਾ ਅੱਜ ਤਾਂ ਕਹਿੰਦਾ ਮੈਂ।
ਉਹ ਵੀ ਸੁੱਕੇ ਜਾ ਅੱਧਾ ਸੁੱਕਾ। ਇਹਨੂੰ ਬਾਦਾਂਗੇ ਆਪਾਂ ਅੱਜ।
ਬਾਵੇਂਗਾ? ਚੱਲ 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 ਚੱਲ।
ਤੂੰ ਨਹੀਂ ਅੰਬਰਿਆ।
ਪੌਦ ਵਾਲੀ ਚ ਹੀ ਵਾੜਤਾ ਪਤੰਦਰ ਨੇ, ਬਹੁਤ ਤਕੜੀ ਹੋ ਰਹੀ ਹੈ।
ਬਹੁਤ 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 ਇੱਧਰ ਵੀ ਦਿਖਾ ਦੇ।
ਚੱਕ ਵੇ ਜਾਣ ਦੇ ਨੀਚੇ। ਮੌਸਮ ਠੰਡਾ ਹੋ ਰਿਹਾ ਜਮਾ ਅੱਜ। ਚੱਲ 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 ਚੱਲ, ਚੱਕ ਉੱਪਰ।
ਮੌਸਮ ਦਾ ਐਂ ਹੋਇਆ, ਦੋ ਪੇਗ ਲਾ ਕੇ ਸੋ ਜਾਓ।
ਅੱਛਾ
ਹਨਾ।
ਆ ਵੀ ਕਹਿੰਦਾ ਗੜ ਗਿਆ ਸੱਤੂ ਦਾ ਟਰੈਕਟਰ ਜਮੀ, ਨਿਕਲ ਗਿਆ ਨਿਕਲ ਗਿਆ ਨਿਕਲ ਗਿਆ ਨਿਕਲ ਗਿਆ। ਇੱਧਰ ਪੌਦ ਵਾਲੀ ਚ ਵਾੜਤਾ ਨਾ, ਪਹਿਲਾਂ ਸੁੱਕੀ ਦੀ, ਇੱਧਰ ਹੁਣ ਜਿੱਧਰ ਪਾਣੀ ਲੱਗਿਆ ਪੌਦੀ ਉਹ ਚ ਵਾੜਤਾ ਪਤੰਦਰ ਨੇ, ਸੱਤੂ ਨੇ।
ਕੀ ਕਰੀਏ ਆਪਾਂ?
ਜਾਣਦੇ ਜਾਣਦੇ, ਉੱਪਰ ਚੱਕ ਦੇ ਉੱਪਰ।
ਦੇਖਿਆ ਕਿਸੇ ਨੇ ਐਵੇਂ ਦਾ ਕੱਦੂ ਕਰਦਾ?
ਬਿਨਾਂ ਚਾਹ ਲਾਏ।
ਬਿਨਾਂ ਹਲ ਲਾਏ ਮੂਹਰੇ ਟਾਇਰ ਜਾਂ ਜਮੀ ਉਹ ਹੋ ਰਿਹਾ ਦੇਖ, ਜਮੀ ਲੋਡ ਲੈਣ ਲੱਗਾ ਟਰੈਕਟਰ ਸੱਤੂ ਵਾਲਾ। ਇਧਰ ਨਾਲੇ ਹਲ ਉੱਪਰ ਚੱਕ ਰਹੇ ਨੇ, ਤਾਂ ਵੀ ਪੂਰਾ ਜ਼ੋਰ ਲੈਣ ਲੱਗ ਰਿਹਾ, ਪੈਂਦਾ ਉਰੇ ਤੱਕ ਸੇਕ ਮਾਰਦਾ। ਦੇਖੀ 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 ਦੇਖੀ, ਬਿਨਾਂ ਹਲਾਂ ਤੋਂ ਕਹਿੰਦੇ ਕੱਦੂ ਕਰਦਾ ਸੱਤੂ ਮੇਰੇ ਵੀਰੋ। ਆਹ ਉਹਨੇ ਫੇਰ ਸੁੱਕੇ ਚ ਵਾੜ ਲਏ ਨੇ, ਪਰ ਇਹਨੇ ਜਮੀ ਖਲਪਾੜ ਪਾੜਦੀ ਆ। ਉਹ ਦੇਖੀ ਟੋਏ ਕਿਹੜੇ ਕਿਹੜੇ। ਸੱਤੂ ਤੈਨੂੰ ਕੱਦੂ ਕਰਨਾ ਆਉਂਦਾ ਨਹੀਂ ਹੈਗਾ, ਅਣਜਾਣ ਬੰਦਾ ਯਾਰ।
ਹੋਰ।
ਇਹ ਦੇਖ, ਕਦੇ ਸੁੱਕੇ ਚ ਵਾੜ ਲਾਉਂਦਾ, ਕਦੇ ਉੱਧਰ ਗਿੱਲੇ ਚ ਵਾੜ ਲਾਉਂਦਾ। ਇਹ ਕੱਦੂ ਵਾਲਾ ਨਿਬੇੜਤਾ ਸੱਤੂ ਨੇ, ਮੈਨੂੰ ਨਾਲ ਲੈ ਗਿਆ ਸੀ। ਇਹਦਾ ਮੋਟਰਸਾਈਕਲ ਮੈਂ ਘਰੇ ਲੈ ਕੇ ਜਾਊਂਗਾ ਹੁਣ, ਇਹ ਕਹਿੰਦਾ ਮੈਂ ਸਵੇਰੇ ਲੈ ਜਾਊਂਗਾ। Bye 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 bye.